ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਨ 시ਰੂ ਤੇਗ ਬਾਦਸ਼ਾਹ ਸਦਾ ਹੀ ਜੈ ਜੈਕਾਰ ਹੈ ਸਦਾ ਹੀ ਜੈ ਜੈਕਾਰ ਸਰਦਾਰ ਬਾਲਾ ਜੀਰੂ ਬਜੀ ਮੇਰ ਕਰੋ ਕਿਰਪਾ ਕਰਵਾ ਬਈ ਦੁੱਖਾਂ ਕਲੇਸ਼ਾਂ ਦਾ ਨਿਰਾਸ਼ ਕਰੋ ਬਈ ਹੋਕੀ ਕੋੜੀ ਨਾ ਦੇਖੇ ਕਰੋ ਕਿਰਪਾ ਸੰਤ 시ਰੂ ਤੇਗ ਬਾਦਸ਼ਾਹ ਆਪਣੇ ਕਿਰਪਾ ਕਰੋ ਮੇਰ ਕਰੋ ਬਾਕੀ ਅਮੀਰ ਕੋੜੀ ਨਾ ਦੇਖੇ ਅਮੀਰ ਮੇਰ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲਾਸਰੀ ਮਹੰਲਾ ਪੰਜਵਾ ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀ ਅਤਹਾ ਸੂਰਾ ਆ ਤਮ ਜਣ ਸਗਨ ਵਸਤਾ ਕਾ ਜਾ ਕਾ ਸਤ ਗੁਰ ਪੂਰਾ ਜਾ ਕਾ ਹਰ ਲੰਗ ਲਾਗੋ ਇਸ ਜੁਗ ਮਹਿ ਸੋ ਕਹੀ ਅਤਹਾ ਸੂਰਾ ਮਜੜਾ ਸਗਲ ਵਸਤਾ ਕਾ ਜਾ ਕਾ ਸਤ ਗੁਰ ਪੂਰਾ ਧਾਕੁਰ ਗਾਇਆ ਤਮਰੰਗ ਸਰਣੀ ਪਾਵਨ ਨਾਮਤ ਆਵਲੋ ਸਹਜ ਸਮਾਵਨ ਸੰਗ ਰਹਾ ਦਿੱਕੇ ਚਰਨ ਵਸ ਹੈ ਮੇਰਾ ਹੀ ਯਾਰ ਸੰਗੁ ਕੁਨੀਤਾ ਦੇਹੀ ਜਾਣ ਕੀ ਤੂਰ ਦੇਹ ਕਿਰਪਾ ਨਾਨਕ ਕਾ ਸੁਖ ਏ ਕੇ ਚਰਨ ਵਸਹਿ ਮੇਰਾ ਯਾਰ ਸੰਗ ਪੁਨੀਤਾ ਦੇਹੀ ਜਨਕੀ ਤੂਰ ਗਾਨ ਸਾਹ ਵਾਹੇ ਗੁਰ ਜੀ ਕੀ ਹਥੇ ਤਨਾਸਰੀ ਮਹੱਲਾ ਪੰਜਵਾਂ ਜਾ ਕਉ ਹਰ ਰੰਗ ਲਾਗੂ ਇਸ ਜੁਗ ਮਹਿ ਸੋ ਕਹੀ ਅਤ ਹੈ ਸੂਰਾ ਆਤਮ ਜੜੈ ਸਗਲ ਵਸ ਤਕ ਜਾ ਕਾ ਸਤ ਗੁਰ ਪੂਰਾ ਪਰਮ ਸਨਮਾਨ ਜੋ ਸਤਕਾਰਯੋ ਗੁਰੂਆਂ ਗੁਰਪਿਆਰੀ ਗੁਰਸਵਾਰੀ ਗੁਰ ਕੀ ਸਾਜੀ ਨਵਾਜੀ ਸਤਸੰਗ ਜੀਓ ਅੱਜ ਦਾ ਇੱਕ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਰਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਅਨਾਲ ਸ੍ਰੀ ਰਾਗ ਅੰਦਰ ਹੈ ਜੇ ਧੰਨ ਧੰਨ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਵਨ ਪਵਿੱਤਰ ਅੰਗ 679 ਉੱਪਰ ਸੁਭਾਏ ਮਾਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਗੁਰੂ ਘਰ ਆ ਜਾ ਗਾਵੇ ਆ ਸੁਣਿਆ ਸਫਲ ਹੋ ਜਾਏ ਅੱਜ ਇਸ ਥੇਸ ਦਾ ਉਹ ਮਹਾਨ ਦਿਹਾੜਾ ਜਿਹਦਾ ਕਰਕੇ ਇਸ ਦੇਸ਼ ਵਿੱਚ ਦੇਸ਼ ਵਿੱਚ ਮੰਦਰ ਗਊਸ਼ਾਲਾ ਗੁਰਦੁਆਰਾ ਸਾਹਿਬਾਂ ਨਜ਼ਰ ਆਉਂਦੇ ਨਹੀਂ ਐਸਾ ਮਹਾਨ ਸਾਕਾ ਨਿੱਕੀਆਂ ਜਿੰਦਾ ਵੱਡੇ ਸਾਕੇ ਤਨ ਤਨ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਕੋਟਾਂ ਕੋਟ ਨਮਸਕਾਰਾਂ ਨੇ ਐਸੀ ਯੋਧਿਆਂ ਨੂੰ ਜਿਨ੍ਹਾਂ ਨੇ ਛੋਟੀ ਉਮਰਾਂ ਦੇ ਵਿੱਚ ਵੀ ਐਸੇ ਧਨ ਧਨ ਬਾਬਾ ਫਤਿਹ ਸਿੰਘ ਜੀ ਫਤਿਹ ਸਿੰਘ ਕੇ ਜਥੀ ਸਿੰਘ ਜੀ ਸੋ ਸਿੱਖੀ ਵਧਿਏ ਕਿ ਸਾਨੂੰ ਕਤਲ ਨਾ ਕਰਾਈਏ ਇਹੋ ਸੱਚੀ ਸਰਦਾਜੀਲੀ ਹੋਏਗੀ ਮਹਾਨ ਯੋਧਿਆਂ ਨੂੰ ਸਤਿਗੁਰੂ ਜੀ ਕਿਰਪਾ ਕਰਨ ਅੰਮ੍ਰਿਤ ਵੇਲੇ ਤੋਂ ਹੀ ਹਰ ਸਾਲ ਦੀ ਤਰ੍ਹਾਂ ਮਾਤਾ ਸੁੰਦਰੀ ਗੁਰਦੁਆਰਾ ਸਾਹਿਬ ਵਿਖੇ ਇਹ ਸਹਿਬਜ਼ਾਦਿਆਂ ਦਾ ਵਾਤਾ ਗੁਰਕੌਰ ਜੀ ਦਾ ਸ਼ਹੀਦੀ ਦਿਹਾੜਾ ਸ਼ਾਮ ਤੱਕ ਮੋੜੀ ਸਰਦਾ ਪਾਵਨਾ ਨੂੰ ਮਨਾਇਆ ਜਾ ਰਿਹਾ ਹੈ ਆਪ ਹਾਜ਼ਰੀਆਂ ਪਰਕੇਲਾ ਹਾ ਪ੍ਰਾਪਤ ਕਰਨਾ ਜੀ ਬੋਲਾ ਚੁੱਕਾਂ ਦੀ ਖਿਮਾ ਕਰੋ ਬੁਲਾਓ ਫਤੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ